ਗਰਮੀਆਂ ਦੀ ਸਪੈਸ਼ਲ ਡਰਿੰਕ ਆ ਜੀ, ਜਿਹੜੀ ਆਪਾਂ ਘਰੇ ਤਿਆਰ ਕੀਤੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਤੇ ਟੇਸਟ ਦੇ ਨਾਲ ਨਾਲ ਫਾਇਦੇਮੰਦ ਬਹੁਤ ਹੁੰਦੀ ਹੈ। ਬੱਚਿਆਂ ਨੂੰ ਪਿਆਓ, ਆਪ ਪੀਓ, ਦੇਸੀ ਤਰੀਕੇ ਨਾਲ ਪੀਓ, ਚਾਹੇ ਤੁਸੀਂ ਇਦਾਂ ਕੱਚ ਦੇ ਗਲਾਸ 'ਚ ਪਾ ਕੇ ਪੀਓ, ਜਿਸ ਤਰ੍ਹਾਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਘਰੇ ਬਣਾ ਕੇ ਪੀਓ ਤੇ ਗਰਮੀ ਨੂੰ ਦੂਰ ਕਰੋ ਜੀ। ਇਹ ਹੈ ਜੀ ਉਹ ਸਪੈਸ਼ਲ ਚੀਜ਼ ਜਿਹਦਾ ਆਪਾਂ ਇਹ ਡਰਿੰਕ ਤਿਆਰ ਕੀਤਾ। ਇਹਨੂੰ ਕਹਿੰਦੇ ਆ ਜੀ ਕਾਲੀ ਖਸਖਸ। ਤੇ ਇਹਦੀ ਸਜਾਵਟ ਵਾਸਤੇ ਉੱਤੇ ਪਾ ਦੇਣੇ ਆਪਾਂ ਥੋੜੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ। ਤੇ ਲਓ ਜੀ, ਵੱਜ ਗਿਆ ਨਾ ਰੰਗ। ਕਾਲੀ ਖਸਖਸ ਦੀ ਇਹ ਜਿਹੜੀ ਆ ਡਰਿੰਕ ਆਪਾਂ ਤਿਆਰ ਕੀਤੀ ਆ, ਜਿਹਨੂੰ ਬੋਲਿਆ ਜਾਂਦਾ Shardai ਵੀ, ਚਾਹੇ ਰਗੜਾ ਵੀ, Shardai ਵੀ ਤੇ Thandai ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਇੱਕ ਸਪੈਸ਼ਲ ਡਰਿੰਕ। ਜਿਵੇਂ ਤੁਹਾਨੂੰ ਪਤਾ ਕਿ ਬਾਹਰ ਅੱਜ ਕੱਲ ਮੌਸਮ ਦੇ ਵਿੱਚ ਬਹੁਤ ਹੀ ਜ਼ਿਆਦਾ ਗਰਮੀ ਚੱਲਦੀ ਪਈ ਹੈ, ਬਹੁਤ ਤਪਸ਼ ਪੈ ਰਹੀ ਹੈ ਤੇ ਫਿਰ ਦਿਲ ਕਰਦਾ ਕੋਈ ਨਾ ਕੋਈ ਠੰਡਾ ਠੰਡਾ ਡਰਿੰਕ ਪੀਣ ਨੂੰ। ਕਈ ਲੋਕ ਜਿਵੇਂ ਠੰਡੇ ਜਿਹੜੇ ਕੋਲਡ ਡਰਿੰਕ ਆ, ਸੌਫਟ ਡਰਿੰਕ ਜਿਹੜੇ ਉਹ ਉਹ ਬਾਜ਼ਾਰਾਂ ਚੋਂ ਲਿਆ ਕੇ, ਚਾਹੇ ਜੂਸ ਬਾਜ਼ਾਰਾਂ ਚੋਂ ਜਿਹੜੇ ਲਿਆ ਕੇ ਉਹ ਫਰਿੱਜਾਂ 'ਚ ਰੱਖ ਲੈਂਦੇ, ਉਹ ਪੀਂਦੇ ਆ। ਉਹਦੇ ਨਾਲੋਂ ਤੁਸੀਂ ਇਹ ਜਿਹੜਾ ਡਰਿੰਕ ਅੱਜ ਆਪਾਂ ਬਣਾਉਣ ਲੱਗੇ, ਘਰੇ ਤਿਆਰ ਕਰਕੇ ਤੁਸੀਂ ਬੱਚਿਆਂ ਨੂੰ ਵੀ ਪਿਲਾਓ, ਆਪ ਵੀ ਪੀਓ। ਇੱਕ ਤਾਂ ਤੁਹਾਨੂੰ ਠੰਡਕ ਮਿਲੂਗੀ, ਦੂਸਰੀ ਗੱਲ ਆ ਕਿ ਇਹਦੇ ਫਾਇਦੇ ਬਹੁਤ ਹੁੰਦੇ ਆ। ਸਾਰੀਆਂ ਘਰੇਲੂ ਚੀਜ਼ਾਂ ਤੋਂ ਹੀ ਇਹ ਬਣ ਜਾਂਦਾ। ਤੇ ਅੱਜ ਆਪਾਂ ਇਹਦੇ ਵਿੱਚ ਸਪੈਸ਼ਲ ਚੀਜ਼ ਤੋਂ ਇਹਨੂੰ ਡਰਿੰਕ ਨੂੰ ਤਿਆਰ ਕਰਨਾ। ਉਹ ਸਪੈਸ਼ਲ ਕੀ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸਾਰਾ ਸੈਟਅਪ ਆਪਾਂ ਲਾ ਲਿਆ। ਬਾਹਰ ਧੁੱਪ ਬਹੁਤ ਸੀ, ਇਸ ਕਰਕੇ ਆਪਾਂ ਅੰਦਰ ਬੈਠ ਗਏ। ਤੇ ਇਹ ਜਿਹੜਾ ਡਰਿੰਕ ਬਣਾਉਣ ਵਿੱਚ ਮੇਰਾ ਬੇਟਾ ਮੇਰੀ ਹੈਲਪ ਪੂਰੀ ਕਰੂਗਾ, ਕਿਉਂਕਿ ਇਹ ਸਾਰਾ ਕੁਝ ਆ ਜਿਹੜਾ ਕਰੂਗਾ ਰਗੜਨ ਦਾ ਕੰਮ। ਤੇ ਬਾਕੀ ਆਪਾਂ ਮਟੀਰੀਅਲ ਇਹਦੇ ਵਿੱਚ ਕਿਹੜਾ ਕਿਹੜਾ ਪਾ ਰਹੇ ਆ, ਉਹ ਆਪਾਂ ਤੁਹਾਨੂੰ ਦੱਸ ਦਿੰਦੇ। ਤੇ ਇਹ ਵਾਲੀ ਡਰਿੰਕ ਜਿਹੜੀ ਹੈ ਵੈਸੇ ਖਸਖਸ ਤੋਂ ਬਣਦੀ ਹੈ, ਜਿਹਨੂੰ ਪੋਪੀ ਸੀਡ ਵੀ ਬੋਲਿਆ ਜਾਂਦਾ। ਤੇ ਅੱਜ ਆਪਾਂ ਇਹ ਜਿਹੜੀ ਆ ਇਹ ਬਲੈਕ ਖਸਖਸ ਤੋਂ ਬਣਾ ਰਹੇ ਆ। ਇਹ ਕਾਲੀ ਖਸਖਸ ਤੁਸੀਂ ਵੇਖ ਸਕਦੇ ਹੋ, ਇਹ ਦੇਖੋ। ਵੈਸੇ ਜਿਹੜੀ ਵਾਈਟ ਹੁੰਦੀ ਹੈ, ਚਿੱਟੇ ਰੰਗ ਦੀ ਖਸਖਸ ਹੁੰਦੀ ਆ, ਇਹ ਕਾਲੇ ਰੰਗ ਦੀ ਜਿਹੜੀ ਖਸਖਸ ਆ ਉਹਦੀ ਅੱਜ ਆਪਾਂ ਡਰਿੰਕ ਤਿਆਰ ਕਰਨੀ ਆ। ਇਹ ਕਾਲੀ ਖਸਖਸ ਜਿਹੜੀ ਅੱਜ ਕੱਲ ਹੁਣ ਆਮ ਹੀ ਮਿਲ ਜਾਂਦੀ ਆ, ਕਿੱਥੋਂ ਮਿਲ ਜਾਂਦੀ ਹੈ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਤੇ ਨਾਲ ਇਹਦੇ ਆਪਾਂ ਰੱਖੇ ਜੀ ਦੇਸੀ ਖੰਡ, ਕਿਉਂਕਿ ਪੂਰਾ ਹੈਲਦੀ ਬਣਾਉਣਾ ਇਹਨੂੰ ਆਪਾਂ ਡਰਿੰਕ ਨੂੰ। ਇਹਦੇ ਵਿੱਚ ਜਿਹੜੀ ਨਾਰਮਲ ਖੰਡ ਨਹੀਂ ਆਪਾਂ ਪਾ ਰਹੇ, ਤੇ ਇਹਦੇ ਵਿੱਚ ਆਪਾਂ ਜਿਹੜੀ ਇਹ ਦੇਸੀ ਖੰਡ ਪਾ ਰਹੇ। ਤੁਸੀਂ ਦੇਖ ਸਕਦੇ ਹੋ ਸ਼ੱਕਰ ਵਰਗਾ ਇਹਦਾ ਰੰਗ ਆ, ਇਹ ਖੰਡ ਨਹੀਂ ਆ, ਇਹਦੇ ਵਿੱਚ ਦੇਸੀ ਖੰਡ ਪਾਵਾਂਗੇ। ਨਾਲ ਆਪਾਂ ਪਾਈਆਂ ਇਹਦੇ ਵਿੱਚ ਗੁਲਾਬ ਦੀਆਂ ਪੱਤੀਆਂ ਤੇ ਇਹ ਕੇਵੜਾ ਜਿਹੜਾ ਵਾ ਇਹ ਥੋੜਾ ਜਿਹਾ ਟੇਸਟ ਅਕੋਰਡਿੰਗ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨੂੰ ਸਕਿਪ ਵੀ ਤੁਸੀਂ ਕਰ ਸਕਦੇ ਹੋ। ਇਹ ਸਾਰੇ ਸਮਾਨ ਨੂੰ ਆਪਾਂ ਜਿਹੜਾ ਵਾ ਉਹ ਰਾਤ ਦਾ ਭਿਓਇਆ ਸੀ। ਇਹ ਤੁਸੀਂ ਵੇਖ ਸਕਦੇ ਹੋ ਥੱਲੇ ਖਸਖਸ ਆ, ਨਾਲ ਇਹਦੇ ਵਿੱਚ ਬਦਾਮ ਆ, ਗੁਲਾਬ ਦੀਆਂ ਪੱਤੀਆਂ, ਹਰੀ ਇਲਾਚੀ ਆ, ਕਾਲੀ ਮਿਰਚ ਆ। ਤੇ ਇਹ ਜਿਹੜੇ ਆ ਕੁਝ ਵੀ ਸ਼ੀਟ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਥੋੜੇ ਬਹੁਤੇ, ਜੇ ਤੁਹਾਡਾ ਮਨ ਕਰਦਾ ਵਾ। ਤੇ ਵੈਸੇ ਅਸੀਂ ਇਹਦੇ ਵਿੱਚ ਇਹ ਸੂਰਜਮੁਖੀ ਦੇ, ਕੱਦੂ ਦੇ, ਖੀਰੇ ਦੇ ਤੇ ਖਰਬੂਜੇ ਦੇ ਚਾਰ ਪੰਜ ਜਿਹੜੇ ਹੁੰਦੇ ਆ ਮਗਜ, ਉਹ ਆਪਾਂ ਇਹਦੇ ਵਿੱਚ ਪਾਏ ਆ। ਤੇ ਸਾਰਾ ਮਟੀਰੀਅਲ ਆਪਾਂ ਰਾਤ ਦਾ ਭਿਓਇਆ ਸੀ। ਤੇ ਇਸ ਮਟੀਰੀਅਲ ਨੂੰ ਆਪਾਂ ਇਸ ਕੂੰਡੇ ਡੰਡੇ ਦੇ ਨਾਲ ਰਗੜਾਂਗੇ, ਕਿਉਂਕਿ ਇਹਦੇ ਪੂਰਾ ਆਪਾਂ ਹੈਲਦੀ ਬਣਾਉਣਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਇਹਦੇ ਪੂਰੇ ਤੱਤ ਆਪਾਂ ਨੂੰ ਚਾਹੀਦਾ, ਜਿਹੜਾ ਰਗੜ ਰਗੜ ਕੇ ਜਿਹਨੂੰ ਰਗੜਾ ਬੋਲਿਆ ਜਾਂਦਾ, ਅੱਜ ਆਪਾਂ ਉਹ ਰਗੜਾ ਤਿਆਰ ਕਰਨ ਲੱਗੇ ਆ। Shardai ਵੀ ਇਹਨੂੰ ਬੋਲਿਆ ਜਾਂਦਾ।
ਤੇ ਬਹੁਤ ਹੀ ਟੇਸਟੀ ਡਰਿੰਕ ਹੁੰਦਾ ਵਾ। ਅੱਜ ਕੱਲ ਹਰ ਸੜਕ ਤੇ ਤੁਹਾਨੂੰ ਇਹਦੀ ਰੇਹੜੀ ਲੱਗੀ ਮਿਲ ਜੂਗੀ, ਬਹੁਤ ਹੀ ਜ਼ਿਆਦਾ ਫੇਮਸ ਹੋ ਰਿਹਾ। ਇਹਨੂੰ ਆਪਾਂ ਅੱਜ ਘਰੇ ਤਿਆਰ ਕਰ ਰਹੇ ਹਾਂ ਤੇ ਇਹਦੇ ਵਿੱਚ ਪਾਵਾਂਗੇ ਗਾਂ ਦਾ ਦੁੱਧ ਤੇ ਨਾਲ ਪਾਣੀ ਘੜੇ ਵਾਲਾ। ਕੋਈ ਇਹਦੇ ਵਿੱਚ ਆਪਾਂ ਬਰਫ਼ ਦਾ ਇਸਤੇਮਾਲ ਨਹੀਂ ਕਰ ਰਹੇ, ਕੋਈ ਇਹਦੇ ਵਿੱਚ ਆਪਾਂ ਠੰਡੇ ਪਾਣੀ ਦਾ ਇਸਤੇਮਾਲ ਨਹੀਂ ਕਰ ਰਹੇ, ਜਿਹੜੇ ਸੜਕਾਂ ਤੇ ਤੁਸੀਂ ਪੀਂਦੇ ਹੋ, ਕਿਉਂਕਿ ਇਹ ਇੱਕ ਡਰਿੰਕ ਹੁੰਦਾ ਬਹੁਤ ਫਾਇਦੇਮੰਦ ਆ, ਪਰ ਇਹਦੀ ਖਾਸੀਅਤ ਹੁੰਦੀ ਹੈ ਗੰਨੇ ਦੇ ਰਸ ਵਾਂਗੂ ਵੀ ਤੁਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਇਹਨੂੰ ਜਿਹੜਾ ਜਿਵੇਂ ਗੰਨੇ ਦਾ ਰਸ ਤੇ ਤਿੰਨ ਚਾਰ ਮਿੰਟ ਤੱਕ ਹੀ ਰਹਿੰਦਾ ਨਾ, ਤੇ ਇਹਨੂੰ ਅੱਧੇ ਘੰਟੇ ਦੇ ਵਿੱਚ ਜਿਹੜਾ ਤੁਸੀਂ ਫਿਨਿਸ਼ ਕਰਨਾ ਹੁੰਦਾ ਵਾ। ਤਾਜ਼ਾ ਤਾਜ਼ਾ ਹੀ ਬਣਾ ਕੇ ਤੁਸੀਂ ਪੀਓ। ਜਦੋਂ ਅੱਧੇ ਘੰਟੇ ਤੋਂ ਬਾਅਦ ਆਪਾਂ ਪੀਂਦੇ ਤਾਂ ਬਹੁਤ ਵਾਈ ਹੁੰਦਾ ਵਾ, ਫਿਰ ਹੱਡ ਗੋਡਿਆਂ ਵਾਸਤੇ ਬਹੁਤ ਹੀ ਜ਼ਿਆਦਾ ਮਾੜਾ ਹੁੰਦਾ। ਜਿੰਨਾ ਇਹ ਫਾਇਦੇਮੰਦ ਹੁੰਦਾ, ਫਿਰ ਇਹ ਮਾੜਾ ਵੀ ਹੋ ਜਾਂਦਾ, ਕਿਉਂਕਿ ਇਹ ਵਾਈ ਬਹੁਤ ਜਲਦੀ ਹੋ ਜਾਂਦਾ। ਬਾਕੀ ਸੜਕਾਂ ਦੇ ਜਿਹੜੇ ਆ ਉਹ ਕਈ ਜਿਹੜੇ ਤਾਜ਼ਾ ਵੀ ਬਣਾ ਕੇ ਵੇਚਦੇ ਆ, ਤੁਸੀਂ ਉਹ ਪੀ ਸਕਦੇ ਹੋ। ਕਈ ਵੇਖਿਆ ਮੈਂ ਵੀ ਵਾਟਰ ਕੂਲਰ 'ਚ ਬਣਾ ਕੇ ਘਰੋਂ ਹੀ ਲੈ ਕੇ ਆਉਂਦੇ ਆ ਤੇ ਉਹ ਮੁੜ ਕੇ ਵੇਚਦੇ ਆ, ਉਹ ਜਿਹੜਾ ਨਾ ਪੀਆ ਕਰੋ। ਉਹਨਾਂ ਨੂੰ ਵੀ ਦੱਸਿਆ ਕਰੋ ਵੀ ਭਾਈ ਜੀ, ਜੇ ਤੁਸੀਂ ਇਹ ਰੇਹੜੀ ਲਾਉਣੀ ਹੈ ਤਾਂ ਤਾਜ਼ਾ ਬਣਾ ਕੇ ਪਿਆਓ। ਹੁਣ ਆਪਾਂ ਜਿਹੜੇ ਬਦਾਮ ਆ ਇਹਦੇ ਵਿੱਚ ਪਾਏ ਸੀ, ਉਹਨਾਂ ਨੂੰ ਆਪਾਂ ਛਿੱਲ ਲੈਂਦੇ ਆ, ਰਾਤ ਦੇ ਭਿੱਜੇ ਆ, ਤੇ ਇਹ ਆਪਾਂ ਸਾਰਾ ਮਟੀਰੀਅਲ ਇਹਦੇ ਵਿੱਚ ਪਾ ਕੇ ਪੀਸ ਦਾਂਗੇ। ਇਹ ਜਿਹੜਾ ਸਾਡਾ ਕੁੰਡਾ ਵਾ, ਇਹ ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣਾ ਵਾ, ਇਹਦੀ ਡਿਜ਼ਾਈਨਿੰਗ ਵੇਖ ਸਕਦੇ ਹੋ, ਬਹੁਤ ਹੀ ਪੁਰਾਣਾ ਵੈਸੇ ਹੁਣ ਹੋ ਚੁੱਕਾ, ਜ਼ਿਆਦਾ ਹੀ ਪੁਰਾਣਾ ਹੋ ਚੁੱਕਾ, ਪਰ ਅਸੀਂ ਅਜੇ ਤੱਕ ਅਸੀਂ ਇਹਨੂੰ ਛੱਡ ਨਹੀਂ ਰਹੇ ਤੇ ਬਹੁਤ ਹੀ ਜ਼ਿਆਦਾ ਵਧੀਆ ਵੀ ਹੈ। ਐਡੀ ਛੇਤੀ ਇਹਦੇ ਵਿੱਚ ਇਹ ਜਿਹੜੀ Shardai ਆ ਖਸਖਾਸਾ ਰਗੜੀ ਜਾਂਦੀ ਹੈ ਨਾ। ਲੋ ਜੀ, ਜਿੰਨਾ ਚਿਰ ਮੈਂ ਬਦਾਮ ਛਿੱਲਦੀ ਸੀ, ਅਨੂ ਨੇ ਸਾਰਾ ਇਹਦੇ ਵਿੱਚ ਮਟੀਰੀਅਲ ਪਾ ਲਿਆ ਤੇ ਨਾਲ ਇਹ ਲਿਖਿਆ ਕੀ ਆ, Shardai. ਇਹਨੂੰ Shardai ਵੀ ਬੋਲਦੇ, ਰਗੜਾ ਵੀ ਬੋਲਦੇ, ਵੀ ਬਦਾਮ ਜਿਹੜੇ ਰਹਿੰਦੇ ਵੀ ਆਪਾਂ ਇਹਦੇ ਵਿੱਚ ਪਾਤੇ ਆ। ਤੇ ਹੁਣ ਇਹ ਅਨੂ ਇਹਨੂੰ ਪੂਰਾ ਰਗੜਾ ਲਾਊਗਾ, ਯਾਨੀ ਕਿ ਇਹਨੂੰ ਰਗੜੂਗਾ ਪੂਰਾ, ਤੇ ਫਿਰ ਇਹਦਾ ਅੱਗੇ ਕੀ ਕੀ ਪ੍ਰੋਸੈਸ ਕਰਨਾ ਉਹ ਸਾਰਾ ਅੱਗੇ ਤੁਸੀਂ ਵੇਖੀ ਜਾਇਓ ਜੀ। ਤੇ ਇਹ ਜਿਹੜਾ ਡੰਡਾ ਵੀ ਇਹ ਨਵਾਂ ਬਣਾ ਕੇ ਹੁਣੇ ਲੈ ਕੇ ਆਇਆ, ਇਹਨੂੰ ਬਹੁਤ ਸ਼ੌਂਕ ਹੁੰਦਾ। ਚੰਗਾ ਹੈ ਕਿ ਤੁਸੀਂ ਬੱਚਿਆਂ ਨੂੰ ਇਹ ਜਿਹੜੀ ਚੀਜ਼ ਸਿਖਾਓ, ਕੋਈ ਵੀ ਜਿਵੇਂ ਲਿਮਕੇ ਹੋ ਗਏ, ਕੋਕ ਪੀਂਦੇ ਆ, ਚਾਹੇ ਅੱਜ ਕੱਲ ਐਨਰਜੀ ਡਰਿੰਕ ਜਿਵੇਂ ਕਿ ਸਰਕਾਰ ਨੇ ਤਾਂ ਬੰਦ ਕੀਤੇ, ਪਰ ਦੁਕਾਨਾਂ ਵਾਲੇ ਵੇਚੀ ਜਾਂਦੇ ਅਜੇ ਵੀ। ਜਿਵੇਂ ਸਰਕਾਰ ਨੇ ਬਹੁਤ ਜ਼ਿਆਦਾ ਸਖਤੀ ਨਾਲ ਕਿਹਾ ਹੈਗਾ ਵਾ ਵੀ ਸਕੂਲਾਂ ਦੇ ਲਾਗੇ ਲਾਗੇ ਕੋਈ ਵੀ ਦੁਕਾਨ ਨਹੀਂ ਹੋਣੀ ਚਾਹੀਦੀ। ਜਿਹੜੇ ਐਨਰਜੀ ਡਰਿੰਕ ਬੱਚੇ ਪੀਂਦੇ ਉਹ ਬਹੁਤ ਹੀ ਸਿਹਤ ਵਾਸਤੇ ਹਾਨੀਕਾਰਕ ਹੁੰਦੇ ਆ। ਨਿੰਮ ਦਾ ਇਹਨੇ ਬਣਾਇਆ, ਸਾਡੇ ਨਿੰਮ ਸੀਗੀ ਉਹ ਆਪਾਂ ਵੱਢੀ ਸੀ ਤੇ ਉਦੋਂ ਦਾ ਰੱਖ ਕੇ ਬੈਠਾ ਸੀਗਾ, ਛੇ ਮਹੀਨੇ ਹੋ ਗਏ, ਮੰਮੀ ਇਹਨੂੰ ਆਪਾਂ ਨਾ ਆਹ ਬਣਾਵਾਂਗੇ, ਇਹਦੇ ਵਾਸਤੇ ਰਗੜਨ ਵਾਸਤੇ ਜਿਹੜਾ ਡੰਡਾ ਬਣਾਵਾਂਗੇ। ਤੇ ਕੱਲ ਦਾ ਹੁਣ ਇਹਨੇ ਬਣਾ ਲਿਆ ਤੇ ਰਾਤ ਇਹਨੇ ਆਪੇ ਹੀ ਇਹ ਸਾਰਾ ਕੁਝ ਭਿਓਇਆ। ਕੁਆਂਟੀਟੀ ਮੈਨੂੰ ਨਹੀਂ ਪਤਾ ਇਹਨੇ ਕਿੰਨੀ ਕਿੰਨੀ ਭਿਓਈ ਹੋਣੀ, ਆਪਾਂ ਵੀਡੀਓ 'ਚ ਤੁਹਾਨੂੰ ਦੱਸ ਰਹੇ ਹਾਂ। ਤੇ ਹੁਣ ਇਹ ਰਗੜਨ ਲੱਗਾ ਵਾ। ਇਹ ਪੂਰੀ ਤਾਕਤ ਵਾਲਾ ਕੰਮ ਹੁੰਦਾ, ਤਾਂ ਹੀ ਇਹਨੂੰ ਮੈਂ ਕਹਿੰਦੀ ਵੀ ਤੂੰ ਆਪੇ ਕਰ ਲੈ, ਮੇਰੇ ਕੋਲ ਨਹੀਂ ਹੁੰਦਾ। ਤੇ ਹੁਣ ਇਹ ਆਪੇ ਕਰੂਗਾ ਸਾਰਾ ਕੰਮ। ਬਾਕੀ ਮੇਨ ਸਾਡੇ ਕੁੰਡੇ ਦੀ ਬਹੁਤ ਜ਼ਿਆਦਾ ਸਿਫਤ ਆ, ਕਿਉਂਕਿ ਇਹਦੇ ਵਿੱਚ ਬਹੁਤ ਹੀ ਜਲਦੀ ਸਮਾਨ ਰਗੜਿਆ ਜਾਂਦਾ। ਇਹ ਤੁਸੀਂ ਵੇਖ ਸਕਦੇ ਹੋ ਕਿੱਡੀ ਛੇਤੀ ਹੋ ਗਿਆ ਸਮਾਨ ਇਦਾਂ ਦਾ। ਪਰ ਇਹਨੂੰ ਐ ਪੂਰਾ ਚੰਗੀ ਤਰ੍ਹਾਂ ਇਹਦਾ ਜਿਹਨੂੰ ਕਹਿੰਦੇ ਨਾ ਖਸਖਸ ਤੇ ਦੁੱਧ ਕੱਢਣਾ, ਇਹਦਾ ਦੁੱਧ ਪੂਰਾ ਕੱਢਣਾ ਆਪਾਂ। ਏਦਾਂ ਇੱਕ ਜਣਾ ਫੜ ਕੇ ਰੱਖੂਗਾ ਤੇ ਇੱਕ ਜਣਾ ਰਗੜੀ ਜਾਊ।
ਥੋੜਾ ਜਿਹਾ ਰਹਿ ਗਿਆ ਸੀ, ਇਹ ਵੀ ਆਪਾਂ ਛਾਣ ਕੇ ਆਪਾਂ ਇਹਦੇ ਵਿੱਚ ਪਾ ਦਿੰਨੇ। ਬਾਕੀ ਜਿਵੇਂ ਜਿਵੇਂ ਇਹਦੇ ਵਿੱਚ ਥੋੜੇ ਥੋੜੇ ਪਾਣੀ ਦੀ ਜ਼ਰੂਰਤ ਹੋਊਗੀ ਤੇ ਇਹ ਪਾਣੀ ਆਪਾਂ ਇਹਦੇ ਵਿੱਚ ਪਾ ਕੇ ਥੋੜਾ ਥੋੜਾ ਇਹਦੇ ਨਾਲ ਨਾਲ ਫਿਰ ਇਹਨੂੰ ਰਗੜੀ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਇਹ ਮਟੀਰੀਅਲ ਪੂਰਾ ਸਖਤ ਹੋ ਗਿਆ, ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਦਾ ਇਸਤੇਮਾਲ ਕਰੀ ਜਾਵਾਂਗੇ ਨਾਲ ਨਾਲ, ਤੇ ਫਿਰ ਇਹ ਰਗੜਿਆ ਜਾਊ ਚੰਗੀ ਤਰ੍ਹਾਂ। ਇੱਕਦਮ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾ ਸਕਦੇ, ਏਦਾਂ ਥੋੜਾ ਥੋੜਾ ਕਰਕੇ ਥੋੜਾ ਥੋੜਾ ਇਹਨੂੰ ਰਗੜੀ ਜਾਵਾਂਗੇ। ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਤੇ ਟੇਸਟੀ ਵੀ ਬਹੁਤ ਹੁੰਦਾ, ਬੱਚੇ ਵੀ ਤੁਹਾਡੇ ਪੀਣਗੇ। ਇਹਦੇ ਵਿੱਚ ਕਾਲੀ ਮਿਰਚ ਵੀ ਹੈ, ਅੱਖਾਂ ਦੀ ਰੋਸ਼ਨੀ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਬਾਕੀ ਲੋਕੀ ਨਾ ਮਿਹਨਤ ਤੋਂ ਜ਼ਿਆਦਾ ਭੱਜਦੇ ਆ, ਇਹਦੇ ਗੁਣਾਂ ਦਾ ਵੀ ਸਾਰਿਆਂ ਨੂੰ ਪਤਾ ਵਾ ਵੀ ਕੀ ਇਹਦੇ ਗੁਣ ਆ ਤੇ ਕੀ ਇਹਦਾ ਫਾਇਦਾ ਵਾ, ਚਾਹੇ ਟੇਸਟੀ ਵੀ ਸਾਰਿਆਂ ਨੂੰ ਲੱਗਦਾ ਵਾ। ਜਿਵੇਂ ਅੱਜ ਕੱਲ ਤਾਂ ਹੀ ਤਾਂ ਰੇਹੜੀਆਂ ਤੋਂ ਜਾ ਕੇ ਪੀਂਦੇ ਆ, ਬਸ ਇੰਨਾ ਵਾ ਵੀ ਮਿਹਨਤ ਨਹੀਂ ਕਰਦੇ ਹੈਗੇ। ਤੁਸੀਂ ਸੰਡੇ ਦੇ ਸੰਡੇ ਜਿਹੜੇ ਆਫਿਸ ਜਾਂਦੇ ਉਹ ਵੀ, ਚਾਹੇ ਜਿਹੜੇ ਕੰਮ ਤੇ ਜਾਂਦੇ, ਸੰਡੇ ਦੇ ਸੰਡੇ ਇਦਾਂ ਤੁਸੀਂ ਗਰਮੀਆਂ ਦੇ ਵਿੱਚ ਇੱਕ ਦਿਨ ਰੱਖੋ, ਨਾਲ ਬੱਚਿਆਂ ਨੂੰ ਲਾਓ ਤੇ ਘਰੇ ਡਰਿੰਕ ਬਣਾ ਕੇ ਤੇ ਬੱਚਿਆਂ ਨੂੰ ਵੀ ਪਿਆਓ ਤੇ ਆਪ ਵੀ ਪੀਓ। ਬਾਕੀ ਕਾਲੀ ਖਸਖਸ ਦੀ ਕਿੰਨੇ ਕਿੰਨੇ ਬਣਾਈ ਹੈ ਡਰਿੰਕ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਅੱਜ ਅਸੀਂ ਤਾਂ ਪਹਿਲੀ ਵਾਰੀ ਬਣਾ ਰਹੇ ਹਾਂ। ਤੇ ਹੁਣ ਰਗੜਦੇ ਆਪਾਂ ਨੂੰ ਪੰਦਰਾਂ ਮਿੰਟ ਹੋ ਚੁੱਕੇ ਆ, ਤੁਸੀਂ ਵੇਖ ਸਕਦੇ ਹੋ ਰੋਕਣ। ਇਹ ਮਟੀਰੀਅਲ ਦੇਖੋ ਪੂਰਾ ਇੱਕਸਾਰ ਹੋ ਗਿਆ ਨਾ, ਇਹ ਦੇਖੋ ਇਹਦੇ ਵਿੱਚ ਬਹੁਤੀ ਗੱਲ ਹੈ, ਤੁਸੀਂ ਐਂ ਵੇਖ ਲੈਣਾ ਐ ਰਗੜ ਕੇ ਕਿ ਤੁਹਾਨੂੰ ਕੋਈ ਮਹਿਸੂਸ ਤਾਂ ਨਹੀਂ ਦਾਣਾ ਵਿੱਚ ਹੋ ਰਿਹਾ ਖਸਖਸ ਦਾ, ਚਾਹੇ ਵਿੱਚ ਕੋਈ ਕਾਲੀ ਮਿਰਚ ਚਾਹੇ ਇਲਾਚੀ, ਇਹਦੇ ਵਿੱਚ ਕੋਈ ਵੀ ਦਾਣਾ ਨਹੀਂ ਰਹਿ ਗਿਆ, ਨਾ ਖਸਖਸ ਦਾ ਰਿਹਾ ਵਾ ਤੇ ਨਾ ਕਾਲੀ ਮਿਰਚ ਦਾ, ਸਾਰਾ ਚੰਗੀ ਤਰ੍ਹਾਂ ਇਹ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਵਾਂਗੇ ਪਾਣੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਿੰਨੇ ਕੇਵੜਾ, ਤੇ ਥੋੜਾ ਜਿਹਾ ਆਪਾਂ ਹੋਰ ਪਾਣੀ ਇਹਦੇ ਵਿੱਚ ਪਾ ਦਿੰਨੇ ਕੌਲੀ ਕੁ। ਚਲੋ ਉਹਨੂੰ ਇੱਕ ਵਾਰੀ ਮਾੜਾ ਜਿਹਾ ਪੋਲੇ ਪੋਲੇ ਫੇਰ ਰਗੜ, ਧਿਆਨ ਨਾਲ ਬਾਹਰ ਨਾ ਰੁੜ, ਏਦਾਂ ਮਿਕਸ ਕਰ। ਇਦਾਂ ਜਿਵੇਂ ਥੋੜਾ ਜਿਹਾ ਇਹਨੂੰ ਪਤਲਾ ਕਰ ਲਿਆ, ਇਹ ਤੋਂ ਪਤਾ ਲੱਗ ਜੂ ਆਪਾਂ ਨੂੰ ਕਿ ਕੋਈ ਇਲਾਚੀ ਦਾ ਚਾਹੇ ਛਿਲਕਾ ਚਾਹੇ ਕੋਈ ਬਦਾਮ ਇਦਾਂ ਕੋਈ ਸਾਬਤ ਨਹੀਂ ਰਹਿ ਗਿਆ। ਫਿਰ ਇਹਨੂੰ ਆਪਾਂ ਛਾਣਾਂਗੇ। ਕਈ ਲੋਕ ਜਿਹੜੇ ਇਦਾਂ ਹੀ ਦੜਫੜ ਜਿਹਾ ਦਾ ਕਰਕੇ ਤੇ ਇਦਾਂ ਹੀ ਪੀ ਲੈਂਦੇ ਆ, ਪਰ ਆਪਾਂ ਜਿਹੜਾ ਛਾਣ ਕੇ ਪੀਵਾਂਗੇ ਇਹਨੂੰ। ਇਹ ਜਿਹੜੀ ਕਾਲੀ ਖਸਖਸ ਆ ਤੇ ਇਹ ਵੈਸੇ ਸਾਡੇ ਸ਼ਹਿਰ 'ਚ ਤਾਂ ਮਿਲ ਜਾਂਦੀ ਹੈ, ਕਈ ਲੋਕ ਕਹਿੰਦੇ ਕਿ ਬਹੁਤ ਘੱਟ ਮਿਲਦੀ ਹੈ, ਜਿਨ੍ਹਾਂ ਨੂੰ ਨਹੀਂ ਮਿਲਦੀ ਪਹਿਲਾਂ ਤਾਂ ਤੁਸੀਂ ਆਪਣੇ ਸ਼ਹਿਰ 'ਚ ਹੀ ਪਤਾ ਕਰਿਓ, ਜੇ ਨਹੀਂ ਮਿਲਦੀ ਫਿਰ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਜੇ, ਫਿਰ ਅਸੀਂ ਜਿਹੜਾ ਕੋਰੀਅਰ ਰਾਹੀਂ ਤੁਹਾਨੂੰ ਇੱਕ ਕਾਲੀ ਖਸਖਸ ਭੇਜ ਸਕਦੇ ਹਾਂ। ਇਹ ਕਾਲੀ ਖਸਖਸ ਦੀ ਤੁਸੀਂ ਪਛਾਣ ਕਰ ਸਕਦੇ ਹੋ, ਦੇਖੋ ਇਦਾਂ ਜਿਹੜੀ ਹੈ ਤੁਹਾਨੂੰ ਰੰਗ ਬਰੰਗੀ ਜੀ ਮਿਲੂਗੀ, ਤਿੱਤਰ ਮਿੱਤਰੀ ਜੀ, ਜਿਹੜੀ ਬਿਲਕੁਲ ਗ੍ਰੇ ਰੰਗ ਦੀ ਤੁਹਾਨੂੰ ਮਿਲਦੀ ਹੈ ਨਾ, ਉਹ ਨਕਲੀ ਹੁੰਦੀ ਹੈ, ਉਹਨੂੰ ਰੰਗ ਲਾਇਆ ਹੁੰਦਾ, ਸੋ ਉਹ ਤੋਂ ਤੁਸੀਂ ਬਚ ਕੇ ਰਹਿਣਾ ਵਾ। ਨਕਲ ਅਸਲ ਦੀ ਪਛਾਣ ਤੁਸੀਂ ਕਰ ਸਕਦੇ ਹੋ। ਇੱਕ ਚਿੱਟੇ ਰੰਗ ਦੀ ਖਸਖਸ ਹੁੰਦੀ ਹੈ, ਇੱਕ ਇਦਾਂ ਦੀ ਹੁੰਦੀ ਜਿਹਨੂੰ ਆਪਾਂ ਕਾਲੀ ਖਸਖਸ ਬੋਲਦੇ ਹਾਂ। ਇਹ ਜੇ ਤੁਸੀਂ ਸਾਡੇ ਕੋਲ ਮੰਗਾਉਣੀ ਹੈ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਤੇ ਇਦਾਂ ਇੱਕ ਮਲਮਲ ਦਾ ਜਿਹੜਾ ਪਤਲਾ ਕੱਪੜਾ ਲੈ ਲੈਣਾ ਤੁਸੀਂ, ਇਹ ਅਸੀਂ ਮਲਮਲ ਦਾ ਜਿਹੜਾ ਧੋਤਾ ਆ ਕੱਪੜਾ ਲੈਣਾ ਵਾ, ਇਹਨੂੰ ਇਦਾਂ ਆਪਾਂ ਇੱਕ ਵੱਡੇ ਭਾਂਡੇ ਦੇ ਉੱਤੇ, ਚਾਹੇ ਬਾਲਟੀ ਆ ਚਾਹੇ ਕੋਈ ਵੱਡਾ ਜੱਗ ਆ, ਉਹਦੇ ਉੱਤੇ ਆਪਾਂ ਇਦਾਂ ਬੰਨ੍ਹ ਦਾਂਗੇ। ਇਹ ਕੱਪੜਾ ਜਿਹੜਾ ਨਵਾਂ ਨਹੀਂ ਹੋਣਾ ਚਾਹੀਦਾ। ਜੇ ਕੋਈ ਤੁਸੀਂ ਨਵਾਂ ਕੱਪੜਾ ਲਿਆਏ ਤਾਂ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲਿਓ, ਕਿਉਂਕਿ ਮਾਇਆ ਜੀ ਉਹਦੇ ਵਿੱਚ ਹੁੰਦੀ ਹੈ। ਨਵਾਂ ਕੱਪੜਾ ਕੋਈ ਵੀ ਇਸਤੇਮਾਲ ਨਾ ਕਰਿਓ ਤੇ ਨਾ ਹੀ ਜ਼ਿਆਦਾ ਗੂੜੇ ਰੰਗ ਵਾਲਾ। ਹੁਣ ਆਪਾਂ ਸਾਰਾ ਮਟੀਰੀਅਲ ਇਹਦੇ ਵਿੱਚ ਪਾ ਦੇਣਾ। ਹੁਣ ਕੂੰਡੇ ਡੰਡੇ ਦਾ ਜਿਹੜਾ ਪ੍ਰੋਸੈਸ ਉਹ ਖਤਮ ਹੋ ਜਾਊਗਾ। ਚਲ ਹੁਣ ਇਹ ਜ਼ੋਰ ਵਾਲਾ ਕੰਮ ਅਨੂ ਕੋ ਕਰਾਉਨੇ ਆ, ਕੁੰਡਾ ਤਾਂ ਚੁਕਾਉਣ ਵਾਲਾ। ਥੋੜਾ ਇਦਾਂ ਹਿਲਾ ਕੇ ਬਾਕੀ ਪਾਣੀ ਫੇਰ ਪਾ ਲਈ ਨਾ, ਇੱਕ ਵਾਰੀ ਇੱਕ ਵਾਰੀ ਕਰ ਦੇ। ਅਜੀ ਕਾਲੀ ਖਸਖਸ ਦੀ Shardai ਪੀ ਕੇ ਝੂਮਣਾ ਸਾਰਿਆਂ ਨੇ, ਐਨ ਬੋਲਦਾ ਨਹੀਂ। ਜਿਵੇਂ ਨਿਹੰਗ ਸਿੰਘ ਬੂਟੀ ਦਾ ਥੋੜਾ ਜਿਹਾ ਲਾਉਂਦੇ ਨਾ ਤੜਕਾ ਇਹਦੇ ਵਿੱਚ, ਮੈਨੂੰ ਲੱਗਦਾ ਕਾਲੀ ਦੇ ਵਿੱਚ ਲਾਉਣਾ ਨਹੀਂ ਪਊਗਾ, ਵੈਸੇ ਹੀ ਸਰੂਰ ਜਿਹਾ ਆ ਜਾਣਾ ਇਹਦੇ ਨਾਲ, ਕਿਉਂਕਿ ਵੀਡੀਓ ਅਪਲੋਡ ਕਰਨ ਲੱਗੇ ਆਪਾਂ ਪਾ ਦਾਂਗੇ, ਉਸੇ ਵੇਲੇ ਤੇ ਸਰੂਰ ਹੋਣਾ ਨਹੀਂ ਇਹਦਾ। ਚੱਲ ਬੱਚੇ ਚੰਗੀ ਤਰ੍ਹਾਂ ਧੋ ਕੇ ਸਾਰਾ ਪਾ ਦੇ। ਹੁਣ ਇਹਦੇ ਵਿੱਚ ਆਪਾਂ ਇੱਕ ਗਲਾਸ ਹੋਰ ਪਾਣੀ ਪਾਵਾਂਗੇ ਤੇ ਇਹਨੂੰ ਮਟੀਰੀਅਲ ਨੂੰ ਚੰਗੀ ਤਰ੍ਹਾਂ ਨੱਪ ਕੇ ਆਪਾਂ ਨਿਚੋੜ ਲੈਣਾ। ਇਹਦੇ ਵਿੱਚ ਦੁੱਧ ਨਾ ਰਵੇ, ਬਸ ਇਹ ਫੋਗ ਜਿਹਾ ਰਹਿ ਜੇ। ਜ਼ਿਆਦਾ ਪਾਣੀ ਨਾ ਇੱਥੇ ਪਾਇਓ ਤੁਸੀਂ, ਜਦੋਂ ਘਰੇ ਡਰਿੰਕ ਤਿਆਰ ਕਰਨੀ ਗਾੜੀ ਗਾੜੀ ਬਣਾ ਕੇ ਪੀਓ, ਬਹੁਤ ਸਵਾਦ ਲੱਗਦੀ। ਬਾਕੀ ਇਸ ਫੋਗ ਦੇ ਵੀ ਕਈ ਲੋਕ ਸਬਜ਼ੀ ਵੀ ਬਣਾ ਲੈਂਦੇ, ਚਟਨੀ ਵੀ ਬਣਾ ਲੈਂਦੇ, ਤੇ ਕਈ ਲੋਕ ਇਹਦੀ ਜਿਹੜੀ ਰੋਟੀ ਵੀ ਭਰ ਕੇ ਇਹਦੀ ਬਣਾ ਲੈਂਦੇ, ਜਿਵੇਂ ਆਪਾਂ ਛਿੱਡੀਆਂ ਦੀ ਰੋਟੀ ਪਕਾਉਂਦੇ ਨਾ, ਸੋ ਇਸੇ ਤਰ੍ਹਾਂ ਇਹਦੇ ਵਿੱਚ ਤੁਸੀਂ ਥੋੜਾ ਜਿਹਾ ਨਮਕ ਪਾ ਕੇ ਤੇ ਇਹਦੀ ਰੋਟੀ ਵੀ ਬਣਾ ਸਕਦੇ ਹੋ। ਇਹ ਤਾਂ ਕਰਕੇ ਵੀ ਅਜੇ ਤੱਕ ਆਪਾਂ ਇਹਦੇ ਵਿੱਚ ਖੰਡ ਨਹੀਂ ਪਾਈ।
ਆਪਣੇ ਘਰੇ ਮੰਮੀ ਇਹਦਾ ਕੀ ਬਣਾਊਗਾ?
ਦੇਖ ਲੈ, ਨਹੀਂ ਤੇ ਫਿਰ ਇਹਦੀ ਆਪਾਂ ਪਰੌਂਠੀ ਬਣਾ ਦੂੰ ਤੈਨੂੰ, ਤੇ ਨਹੀਂ ਤੇ ਆਪਾਂ ਇਹਦੀ ਚਟਨੀ ਬਣਾ ਲਾਂ। ਜਿਵੇਂ ਆਪਾਂ ਪਨੀਰ ਦਾ ਪਾਣੀ ਨਿਚੋੜਦੇ ਨਾ, ਇਸੇ ਤਰ੍ਹਾਂ ਨੂੰ ਐ ਚੰਗੀ ਤਰ੍ਹਾਂ ਨਿਚੋੜ ਲੈਣਾ। ਹੁਣ ਇਹਨੂੰ ਆਪਾਂ ਨਿਚੋੜ ਕੇ ਇੱਕ ਸਾਈਡ ਤੇ ਇਹਨੂੰ ਰੱਖ ਲੈਂਦੇ ਆ ਤੇ ਇਹਦੇ ਵਿੱਚ ਜਿਹੜੀ ਆਪਾਂ ਲਈ ਆ ਦੇਸੀ ਖੰਡ, ਇਹਨੂੰ ਪਾ ਦਾਂਗੇ ਆਪਾਂ। ਮਿੱਠਾ ਇਹਦੇ ਵਿੱਚ ਅਸੀਂ ਲਾਈਟ ਹੀ ਰੱਖਣਾ, ਤੁਸੀਂ ਆਪਦੇ ਟੇਸਟ ਅਕੋਰਡਿੰਗ ਜਿਹੜਾ ਮਿੱਠਾ ਰੱਖ ਸਕਦੇ ਹੋ। ਚਲੋ ਇਹਨੂੰ ਹੁਣ ਇਹਦੇ ਵਿੱਚ ਪਾ ਦਿਓ ਦੁੱਧ। ਇਹ ਆਪਾਂ ਕਿਲੋ ਗਾਂ ਦਾ ਦੁੱਧ ਇਹਦੇ ਵਿੱਚ ਪਾ ਰਹੇ, ਕਿਉਂਕਿ ਅਸੀਂ ਵਰਤਦੇ ਹੀ ਗਾਂ ਦਾ। ਜੇਕਰ ਤੁਸੀਂ ਮੱਝ ਦੇ ਵਰਤਦੇ ਹੋ ਤੇ ਮੱਝ ਦਾ ਪਾ ਸਕਦੇ ਹੋ। ਸਾਰੀ ਖੰਡ ਇਹਦੇ ਵਿੱਚ ਖੁਰ ਚੁੱਕੀ ਆ ਤੇ ਇਹ ਦੇਖੋ ਆਪਣਾ ਬਣ ਗਿਆ ਇਹ ਠੰਡਾ ਠੰਡਾ ਡਰਿੰਕ। ਇਹਦੇ ਵਿੱਚ ਆਪਾਂ ਬਰਫ਼ ਦਾ ਇਸਤੇਮਾਲ ਬਿਲਕੁਲ ਨਹੀਂ ਕੀਤਾ, ਸਿਰਫ ਅਸੀਂ ਘੜੇ ਦਾ ਪਾਣੀ ਹੀ ਇਸਤੇਮਾਲ ਕਰਦੇ ਹਾਂ ਤੇ ਉਹੀ ਆਪਾਂ ਇਹਦੇ ਵਿੱਚ ਪਾਇਆ, ਕਿਉਂਕਿ ਸ਼ਾਇਦ ਤੁਹਾਨੂੰ ਪਤਾ ਹੋਵੇ ਬਰਫ਼ ਦੀ ਤਸੀਰ ਜਿਹੜੀ ਆ ਉਹ ਗਰਮ ਹੁੰਦੀ ਹੈ। ਆਪਾਂ ਬਿਲਕੁਲ ਇਹ ਠੰਡਾ ਡਰਿੰਕ ਬਣਾਉਣਾ, ਠੰਡਾ ਵੈਸੇ ਨਹੀਂ, ਇਹਦੀ ਤਸੀਰ ਠੰਡੀ ਬਣਾਉਣੀ। ਤੇ ਲਓ ਜੀ ਆਪਣਾ ਇਹ ਠੰਡਾ ਠਾਰ ਡਰਿੰਕ ਜਿਹੜਾ ਘਰੇ ਤਿਆਰ ਹੋ ਚੁੱਕਾ। ਹੁਣ ਆਪਾਂ ਆਪਣੇ ਗਲਾਸਾਂ 'ਚ ਪਾਉਂਦੇ ਆ ਤੇ ਪੀਂਦੇ ਆ।
ਇਹ ਗਰਮੀਆਂ ਦੀ ਸਪੈਸ਼ਲ ਡਰਿੰਕ ਆ ਜੀ, ਜਿਹੜੀ ਆਪਾਂ ਘਰੇ ਤਿਆਰ ਕੀਤੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਤੇ ਟੇਸਟ ਦੇ ਨਾਲ ਨਾਲ ਫਾਇਦੇਮੰਦ ਬਹੁਤ ਹੁੰਦੀ ਹੈ। ਬੱਚਿਆਂ ਨੂੰ ਪਿਆਓ, ਆਪ ਪੀਓ, ਦੇਸੀ ਤਰੀਕੇ ਨਾਲ ਪੀਓ, ਚਾਹੇ ਤੁਸੀਂ ਇਦਾਂ ਕੱਚ ਦੇ ਗਲਾਸ 'ਚ ਪਾ ਕੇ ਪੀਓ, ਜਿਸ ਤਰ੍ਹਾਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਘਰੇ ਬਣਾ ਕੇ ਪੀਓ ਤੇ ਗਰਮੀ ਨੂੰ ਦੂਰ ਕਰੋ ਜੀ। ਇਹ ਹੈ ਜੀ ਉਹ ਸਪੈਸ਼ਲ ਚੀਜ਼ ਜਿਹਦਾ ਆਪਾਂ ਇਹ ਡਰਿੰਕ ਤਿਆਰ ਕੀਤਾ। ਇਹਨੂੰ ਕਹਿੰਦੇ ਆ ਜੀ ਕਾਲੀ ਖਸਖਸ। ਤੇ ਇਹਦੀ ਸਜਾਵਟ ਵਾਸਤੇ ਉੱਤੇ ਪਾ ਦੇਣੇ ਆਪਾਂ ਥੋੜੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ। ਤੇ ਲਓ ਜੀ, ਵੱਜ ਗਿਆ ਨਾ ਰੰਗ। ਕਾਲੀ ਖਸਖਸ ਦੀ ਇਹ ਜਿਹੜੀ ਆ ਡਰਿੰਕ ਆਪਾਂ ਤਿਆਰ ਕੀਤੀ ਆ, ਜਿਹਨੂੰ ਬੋਲਿਆ ਜਾਂਦਾ Shardai ਵੀ, ਤੇ ਰਗੜਾ ਵੀ, Shardai ਵੀ ਤੇ Thandai ਵੀ। ਆਪਾਂ ਇਹਨੂੰ ਪੀਵਾਂਗੇ ਬਿਲਕੁਲ ਦੇਸੀ ਤਰੀਕੇ ਦੇ ਨਾਲ, ਕਿਉਂਕਿ ਦੇਸੀ ਡਰਿੰਕ ਆ ਤੇ ਦੇਸੀ ਭਾਂਡੇ 'ਚ ਪੀਤੀ ਜ਼ਿਆਦਾ ਸਵਾਦ ਲੱਗਦੀ ਆ। ਬਹੁਤ ਜ਼ਿਆਦਾ ਸਵਾਦ ਬਣੀ, ਪੀ ਕੇ ਦੇਖ।
ਮਿਹਨਤ ਦਾ ਮਜ਼ਾ ਆਈ ਆਉਂਦਾ।
ਹਾਂ, ਮਿਹਨਤ ਦਾ ਮਜ਼ਾ ਜੀ, ਵਾਕਈ ਮਿਹਨਤ ਦਾ ਜਿਹੜਾ ਮੁੱਲ ਮੋੜ ਆਇਆ। ਬਹੁਤ ਹੀ ਜ਼ਿਆਦਾ ਸਵਾਦ ਬਣੀ ਆ। ਤੁਸੀਂ ਵੀ ਘਰੇ ਬਣਾਓ ਤੇ ਆਪਣੇ ਬੱਚਿਆਂ ਨੂੰ ਪਿਆਓ ਤੇ ਆਪ ਵੀ ਪੀਓ, ਇੰਜੋਏ ਕਰੋ ਗਰਮੀਆਂ ਦਾ, ਰਾਜੀ ਖੁਸ਼ੀ ਰਹੋ, ਪਰਮਾਤਮਾ ਦਾ ਨਾਮ ਲਿਆ ਕਰੋ ਤੇ ਜੰਗ ਦੀ ਜਿਹੜੀ ਅਰਦਾਸ ਕਰਦੇ ਰਿਹਾ ਕਰੋ ਕਿ ਦੁਬਾਰਾ ਕਦੇ ਵੀ ਫੇਰ ਨਾ ਲੱਗੇ, ਤੇ ਘਰ ਬੈਠੇ ਰੱਬ ਦਾ ਨਾਮ ਲੈਂਦੇ ਰਹੋ ਜੀ ਤੇ ਸਾਰਿਆਂ ਦੀ ਤੰਦਰੁਸਤੀ ਦੀ ਦੁਆ ਕਰਦੇ ਰਿਹਾ ਕਰੋ। ਸੋ ਇਸ ਵੀਡੀਓ ਦੇ ਇੱਥੇ ਕਰਦੇ ਹਾਂ ਜੀ ਆਪਾਂ ਐਂਡ। ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।